ਔਰੰਗਜ਼ੇਬ ਨੇ ਐਲਾਨ ਕੀਤਾ ਹੈ ਵੀ ਮੈਂ दारु ਹਰਬ ਤੋਂ दारुल ਇਸਲਾਮ ਕਰ ਦਵਾਂਗਾ। दारुल ਹਰਬ ਹੁੰਦਾ ਹੈ ਜਿੱਥੇ ਹਰ ਧਰਮ ਦੀ ਪ੍ਰੈਕਟਿਸ ਹੋਵੇ। ਤੁਸੀਂ ਹਿੰਦੂਓ ਮੰਦਿਰ ਬਣਾ ਕੇ ਪੂਜਾ ਕਰਦੇ ਹੋ, ਸਿੱਖੋ ਗੁਰਦੁਆਰਾ ਬਣਾ ਕੇ ਬਾਣੀ ਪੜ੍ਹਦੇ ਹੋ, ਮੁਸਲਮਾਨਾਂ ਦੀ ਮਸਜਿਦ ਹੋਵੇਗੀ, ਕ੍ਰਿਸ਼ਨਾ ਦਾ ਚਰਚ ਹੋਵੇਗਾ, ਖੋਲ ਹੋਵੇਗੀ। ਦਾਰੁਲ ਇਸਲਾਮ ਹੁੰਦਾ ਜਿੱਥੇ ਕੇਵਲ ਇਸਲਾਮ ਦੀ ਪ੍ਰੈਕਟਿਸ ਹੋਵੇ ਕੋਈ ਧਰਮ ਨਹੀਂ ਛੱਡਣਾ ਔਰੰਗਜ਼ੇਬ ਹੁੰਦਾ ਹੁਣ ਬਹੁਤਾ ਪੰਚ ਖਿਲ ਰਿਹਾ ਸੀ ਹਿੰਦੂ ಮತ ਹਿੰਦੂ ਲੋਕ ਜਿਹੜੇ ਨੇ ਆਬਾਦੀ ਬੜੀ ਐ ਔਰੰਗਜ਼ੇਬ ਸੋਚਦਾ ਐ ਵੀ ਮੈਂ ਲਾਲਚ ਵੀ ਦਿੰਦਾ ਹਾਂ ਜੰਝੂ ਲਾਲ ਲੈਣਾ ਡਰਾਵਾ ਵੀ ਦਿੰਨਾ ਜੰਜੂ ਲਾ ਲੈਣਾ ਦੇ ਕੋਈ ਨਹੀਂ ਮੰਨਦਾ ਤੇ ਕਤਲ ਕਰਵਾ ਦਿੰਨਾ ਪਰ ਕੱਲਾ ਕੱਲਾ ਜੰਜੂ ਲਾਵਾਂ ਇਹਦੇ ਸਦੀਆਂ ਲੰਘ ਜਾਣੀਆਂ ਹਿੰਦੂਆਂ ਨੂੰ ਮੁਸਲਮਾਨ ਕਰ ਦਿਆਂ ਵਿਉਂ ਤੇ ਘੜੀ ਗਈ ਵੀ ਜਿਹੜੇ ਸਨਾਤਨ ਮਤ ਦੇ ਆਗੂ ਨੇ ਜੇ ਉਹ ਧਰਮ ਛੱਡ ਦਿੰਦੇ ਨੇ ਹਿੰਦੂਧਰ ਛੱਡ ਦੇਣ ਦੀਨੇ ਸਲਾਮ ਵਿੱਚ ਆ ਜਾਣ ਕਲਮਾ ਪੜ੍ਹਨ ਤੇ ਉਹਨਾਂ ਦੇ ਪਿੱਛੇ ਸਾਰੇ ਹੀ ਹਿੰਦੂ ਜੰਝੂਲਾ ਤੁਰਨਗੇ ਇਹ ਨੀਤੀ ਵਰਤੀ ਗਈ ਵੀ ਆਗੂਆਂ ਨੂੰ ਪਹਿਲਾਂ ਇਸਲਾਮ ਵਿੱਚ ਲੈ ਆਓ ਹੁਣ ਤੁਸੀਂ ਸਿਆਣੇ ਹੋ ਵੀ ਕਿਸੇ ਵੀ ਧਰਮ ਦਾ ਕੋਈ ਆਗੂ ਹੈ ਕੋਈ ਪ੍ਰਚਾਰਕ ਹੈ ਕੋਈ ਰਾਜਾ ਹੈ ਉਹਦੀ ਫਾਲੋਇੰਗ ਉਦੇ ਦੀਨ ਜੋ ਪਰਜਾ ਹੈ ਜਾਂ ਉਹਦੇ ਜਿਹੜੇ ਮੁਰੀਦ ਨੇ ਉਹ ਪਿੱਛੇ ਹੀ ਜਾਣਗੇ ਹੁਣ ਸਨਾਤਨ ਮਤ ਦਾ ਥਿੰਕ ਟੈਂਕ ਆ ਨੀਤੀਵਾਨ ਧਰਮ ਨੂੰ ਪਰਫੁੱਲਤ ਕਰਨ ਵਾਲੇ ਲੋਕ ਸਨ ਕਸ਼ਮੀਰੀ ਪੰਡਤ ਔਰੰਗਜ਼ੇਬ ਨੇ ਹੁਕਮ ਜਾਰੀ ਕੀਤਾ ਹੈ ਐ ਸ਼ੇਰ ਅਫਗਾਨ ਖਾ ਕਸ਼ਮੀਰੀ ਪੰਡਤਾਂ ਨੂੰ ਦੀਨੇ ਇਸਲਾਮ ਵਿੱਚ ਲਿਆ ਇਨਾ ਪਿੱਛੇ ਸਾਰਾ ਸਨਾਤਨ ਮਤ ਤੁਰੇਗਾ ਸ਼ੇਰ ਅਫਗਾਨ ਖਾਨ ਨੇ ਉੱਥੇ ਫਿਰ ਲਾਲਚ ਦਿੱਤਾ ਡਰਾਵੇ ਦਿੱਤੇ ਪਣਤਾਂ ਦੇ ਆਗੂ ਕਿਰਪਾ ਰਾਮਦਤ ਨੇ ਸੋਚਿਆ ਵੀ ਦੀਨ ਨਹੀਂ ਬਚੇਗਾ ਧਰਮ ਨਹੀਂ ਬਚੇਗਾ ਕੋਈ ਯਤਨ ਕਰਾਂ ਬਚਾ ਹੋ ਜਾਵੇ ਜੜ ਲੱਗੀ ਰਵੇ ਸਨਾਤਨ ਮਤ ਦੀ ਤੇ ਉਹਨੇ ਕੋਜ ਸਮਾਂ ਲੈ ਲਿਆ ਘਾਰਾ ਕਹਿੰਦੇ 500 ਪੰਤਾਂ ਦਾ ਵਫਤ ਲੈ ਕੇ ਨੰਦਾਂ ਦੀ ਪੁਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਪਹੁੰਚਿਆ ਆ ਕੇ ਬੇਨਤੀ ਕਰ ਦਿੱਤੀ ਮਹਾਰਾਜ Hindu ਧਰਮ ਮਿਟ ਰਿਹਾ ਤੁਸੀਂ ਰੱਖ ਸਕਦੇ ਹੋ ਗੁਰੂ ਨਾਨਕ ਦਾ ਘਰ ਸਭ ਤੋਂ ਵੱਡਾ ਹੈ ਤੁਸੀਂ ਕਲਯੁਗ ਦੇ અવਤਾਰ ਹੋ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਜ਼ਿਕਰ ਹੈ ਜੋ ਉਹਨੇ ਤਰਲਾ ਲਿਆ ਰੱਖੋ ਅਬ ਹਿੰਦਨ ਕੀ ਟੇਕ ਨਾਹਿਤ ਜਗ ਨਹਿ ਰਹੇ ਨਾ ਏਕ ਧਰਮ ਪ੍ਰੇਸ਼ਟ ਜਬ ਸਗਰੇ ਹੋਏ ਪੂਜਾ ਹੈ ਸੁਰ ਆਦਿਕ ਨਹ ਕੋਏ ਕਹਿੰਦੇ ਇੱਥੇ ਪੂਜਾ ਪ੍ਰਤੀਸ਼ਟਾ ਦੇਵੀ ਦੇਵਤਿਆਂ ਦੀ ਖਤਮ ਹੋ ਜਾਣੀ ਹੈ Hindu ਖਤਮ ਹੋ ਜਾਣੇ ਨੇ ਸਨਾਤਨ ਮਤ ਖਤਮ ਹੋ ਜਾਵੇਗਾ ਤੁਸੀਂ ਰੱਖ ਸਕਦੇ ਹੋ ਹੁਣ ਵਿਉ ਤੇ ਘੜੀ ਗਈ ਵੀ ਔਰੰਗਜ਼ੇਬ ਹੰਕਾਰੀ ਬੜਾ ਹੈ ਔਰ ਜਿਹੜਾ ਇਕਵਿਸਟਿਕ ਬੰਦਾ ਹੈ ਉਹਦੇ ਅੰਦਰ ਇੱਕ ਕੀੜਾ ਹੁੰਦਾ ਵੀ ਮੈਂ ਦੁਨੀਆ ਸਾਰੀ ਝੁਕਾ ਲੈਣੀ ਹੈ ਮੇਰੇ ਅੱਗੇ ਕੌਣ ਅੜ ਸਕਦਾ ਗੁਰਦੇਵ ਕਹਿੰਦੇ ਕਿਰਪਾ ਰਾਮਦਾਤ ਔਰੰਗਜ਼ੇਬ ਨੂੰ ਆਖੋ ਵੀ ਸਾਡਾ ਮੁਰਸ਼ਿਦ ਸਾਡਾ ਆਗੂ ਗੁਰੂ ਤੇਗ ਬਹਾਦਰ ਸਾਹਿਬ ਹੈ ਤੇ ਜੇ ਸਾਡਾ ਆਗੂ ਝੁਕ ਜਾਵੇ ਦੀਨੇ ਇਸਲਾਮ ਵਿੱਚ ਆ ਜਾਵੇ ਤੇ ਹਿੰਦੂ ਸਿੱਖ ਸਾਰੇ ਹੀ ਤੁਰ ਪੈਣਗੇ ਹਿੰਦੂਆਂ ਜੰਜੂਲਾ ਦੇਣੇ ਨੇ ਸਿੱਖਾਂ ਸਿੱਕੀ ਛੱਡ ਦੇਣੀ ਹੈ ਫਿਰ ਆਸ ਕੇ ਦੇ ਤਾਈ ਰਵੇਗੀ ਆਗੂ ਹੀ ਤੁਰ ਪਿਆ ਜਦੋਂ ਤੇ ਜੇ ਸਾਡੇ ਆਗੂ ਗੁਰੂ ਤੇਗ ਬਹਾਦਰ ਸਾਹਿਬ ਨਾ ਝੁਕੇ ਸਿਰੜ ਨਾ ਛੱਡਿਆ ਤੇ ਤੂੰ ਧੱਕੇ ਨਾਲ ਜੰਜੂ ਨਹੀਂ ਲਾਵੇਂਗਾ ਬਾਕੀ ਠੀਕ ਹੈ ਕੋਈ ਲਾਲਚ ਤੇ ਝੁਕ ਜਾਵੇ ਆਰਥਿਕ ਮੰਦੀ ਦੇ ਤੌਰ ਤੇ ਝੁੱਕ ਕੇ ਮੁਸਲਮਾਨ ਬਣ ਜਾਵੇ ਉੱਥੇ ਤੇ ਕਿਹਦਾ ਜੋਰ ਹੈ ਤੱਕੋ ਜ਼ੋਰ ਹੀ ਨਹੀਂ ਕਰੇਗਾ ਤੁਹਾਨੂੰ ਪਤਾ ਹੈ ਰਾਜੇ ਝੂਠੇ ਸੱਚੇ ਵਾਅਦੇ ਕਰਦੇ ਹੀ ਰਹਿੰਦੇ ਨੇ ਨੇਪਰੇ ਤੇ ਕੋਈ ਇੱਕ ਅੱਧਾ ਬੋਲੀ ਇਹਨਾਂ ਦਾ ਚੜਦਾ ਹੈ ਉਹ ਔਰੰਗਜ਼ੇਬ ਨੂੰ ਸੁਨੇਹਾ ਤੇ ਮਿਲਿਆ ਉਹ ਹੰਕਾਰ ਬੜਾ ਹੈ ਵੀ ਇਹ ਕਿੱਡੀ ਗੱਲ ਹੈ ਗੁਰਤੇਗ ਬਹਾਦਰ ਨੂੰ ਚਕਾਉਣਾ ਅਬੇ ਹੱਥ ਦਾ ਖੇਲ ਹੈ ਮੇਰੇ ਲਈ ਉਹਨੇ ਹਮੀ ਭਰਤੀ ਸੀ ਦੱਸਦੇ ਨੇ ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਚਾਲੇ ਪਾਉਣੇ ਸੀ ਨਾ ਗ੍ਰਿਫਤਾਰੀ ਦੇਣ ਲਈ ਗੁਰੂ ਗੋਬਿੰਦ ਰਾਏ ਜੀ ਨਵਾਂ ਸਾਲਾਂ ਦੇ ਨੇ ਹੁਣ ਕੰਪੈਰੀਸ਼ਨ ਕਰਿਓ ਗੁਰੂ ਗੋਬਿੰਦ ਸਿੰਘ ਦਾ ਤੇ ਆਪਣੇ ਬੱਚਿਆਂ ਦਾ ਹੋਰ ਦੇਵੀ ਦੇਵਤਿਆਂ ਦਾ ਰਹਿਬਰਾਂ ਦਾ ਅਵਤਾਰਾਂ ਦਾ ਵੀਰਾਂ ਫਕੀਰਾਂ ਦਾ ਚਾਹੇ ਕਬਰਾਂ ਵਾਲੇ ਨੇ ਤੇ ਚਾਹੇ ਮੂਰਤਾਂ ਵਾਲੇ ਨੇ ਮਹਾਰਾਜ ਆਖਣ ਲੱਗੇ ਗੋਬਿੰਦ ਰਾਏ ਜੀ ਸਨਾਤਨ ਮਤ ਨੂੰ ਰੱਖਣ ਲਈ ਸਿਰ ਦੇਣਾ ਪੈਣਾ ਹੈ ਤੇ ਗੋਬਿੰਦ ਰਾਏ ਜੀ ਕਹਿੰਦੇ ਜੀ ਤੁਹਾਡੇ ਤੋਂ ਵੱਡਾ ਇਸ ਰੂਹੇ ਜ਼ਮੀਨ ਤੇ ਕੋਈ ਮੁਰਸ਼ਿਦ ਨਹੀਂ ਸੀਸ ਦੋ ਤੇ ਰੱਖਿਆ ਕਰੋ ਸਨਾਤਨ ਮਤ ਦੀ ਧਰਮ ਦੀ ਗੁਰਦੇਵ ਬਹਾਦਰ ਸਾਹਿਬ ਅੱਗੋਂ ਆਂਦੇ ਨੇ ਤੁਹਾਡੇ ਲਈ ਬੜਾ ਘਾਟੇਵੰਦਾ ਸੌਦਾ ਏ ਗੋਬਿੰਦ ਰਾਏ ਜੀ ਤੁਸੀਂ ਯਤੀਮ ਹੋ ਜਾਣਾ ਹੈ ਤੇ ਗੁਰੂ ਗੋਬਿੰਦ ਰਾਏ ਜੀ ਨੇ ਇਹ ਬਚਨ ਆਖਿਆ ਮਹਾਰਾਜ ਇਹ ਘਾਟੇਵੰਦਾ ਸੌਦਾ ਨਹੀਂ ਹੈ ਜੇ ਮੇਰੇ ਜਤੀਮ ਹੋਇਆ ਤੁਹਾਡੇ ਸਿਰ ਦਿੱਤਿਆਂ ਭਾਰਤ ਵਰਸ਼ ਦੇ ਲੱਖਾਂ ਬੱਚੇ ਜਤੀਮ ਹੋਣੋ ਬਚ ਜਾਣ ਤੇ ਇਹ ਸੌਦਾ ਫਾਇਦੇਮੰਦਾ ਹੈ ਹੁਣ ਕਿਹੜਾ ਬੱਚਾ ਹੈ ਨਵਾਂ ਸਾਲਾਂ ਦਾ ਜਿਹੜਾ ਬਾਪ ਨੂੰ ਆਖੇ ਵੀ ਜਾ ਕੇ ਅਸੀਸ ਦੇ ਦੇ ਮੈਂ ਜਤੀਮ ਹੋਣਾ ਹੈ ਇਹ ਉਹੀ ਹਸਤੀ ਹੈ ਜਿਹਨੂੰ ਬਾਣੀ ਆਂਦੀ ਹੈ ਦੁੱਖ ਤੇ ਸੁਖ ਤੋਂ ਨਿਰਾਲੀ ਮੂਰਤ ਸਾਰੇ ਮਹਾਪੁਰਸ਼ ਸਾਰੇ ਰਹਿਬਰ ਸਾਰੇ ਅਵਤਾਰ ਪੈਗੰਬਰ ਖੁਸ਼ੀ ਤੇ ਗਮੀ ਦਾ ਅਸਰ ਕਬੂਲ ਦੇ ਰਹੇ ਨੇ ਭਾਵੇਂ ਥੋੜਾ ਹੀ ਕਬੂਲਣ ਖੁਸ਼ੀ ਹੋਵੇ ਤੇ ਨੰਦਿਤ ਰਹਿੰਦੇ ਨੇ ਗਮੀ ਹੋਵੇ ਤੇ ਅੱਖਾਂ ਚੋਂ ਮੋਤੀ ਡਗ ਪੈਂਦਾ ਇੱਕ ਪਰਮੇਸ਼ਵਰ ਅਤੇ ਦੂਸਰਾ ਉਹਦਾ ਸਰਗੁਣ ਸਰੂਪ ਗੁਰੂ ਗੋਬਿੰਦ ਸਿੰਘ ਹੈ ਜਿਹਦੇ ਤੇ ਖੁਸ਼ੀ ਗਮੀ ਦਾ ਅਸਰ ਨਹੀਂ ਹੋਇਆ ਮਹਾਰਾਜ ਗੁਰਤੇਗ ਬਹਾਦਰ ਸਾਹਿਬ ਜੀ ਨੇ ਜਾਣਿਆ ਵੀ ਹੁਣੇ ਗੁਰਤਾ ਗੱਦੀ ਦੇ ਜੋਗ ਨੇ ਤੁਰ ਪਏ ਆਗਰੇ ਗ੍ਰਫਦਾਰੀ ਦਿੱਤੀ ਦਿੱਲੀ ਦੇ ਚਾਂਦਨੀ ਚੌਕ ਸ਼ਹੀਦ ਹੋਏ ਬਚਤਰਨਾਟਕ ਵਿੱਚ ਕਲਗੀਧਰ ਪਾਤਸ਼ਾਹ ਨੇ ਇਸ ਕੁਰਬਾਨੀ ਬਾਰੇ ਲਿਖਿਆ ਤਿਲਕ ਜੰਜੂ ਰੱਖਾ ਪ੍ਰਭਤਾ ਕਾ ਕੀਨੋ ਬਡੋ ਕਲੂ ਮਹਸਾਕਾ ਸਾਧਨ ਹੇਤ ਇਤੀ ਜਿਨ ਕਰੀ ਸੀਸ ਦਿਆ ਪਰ ਸੀ ਨਾ ਉਚਰੀ ਤਰਮ ਹੇਤ ਸਾਕਾ ਜਨ ਕੀਆ ਸੀਸ ਦਿਆ ਪਰ ਸਿਰ ਨਾ ਦਿਆ ਸਿਰੜ ਨਹੀਂ ਛੱਡਿਆ ਔਰੰਗਜ਼ੇਬ ਨਮੋਸ਼ੀ ਵਿੱਚ ਹਬੀ ਇਹ ਤੇ ਝੁਗੇ ਹੀ ਨਾ ਤੂੰ ਤੁਹਾਨੂੰ ਪਤਾ ਇਹ ਲੋਕ ਪੈਮਾ ਸਿਕੰਨੇ ਉਹਦੇ ਸਮੇਂ ਲਈ ਅਸਰ ਰੱਖਿਆ ਉਹਨੇ ਵੀ ਤਕਾ ਨਹੀਂ ਕਰਨਾ ਪਰ ਕਿਥੇ ਟਲਦੇ ਨੇ ਲੋਕ ਏ ਚਲੋ ਸਨਾਤਨ ਮਤ ਬਚ ਗਿਆ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਰਤਬਾ ਹੈ ਗੁਰੂ ਗ੍ਰੰਥ ਸਾਹਿਬ ਦਾ ਇਹ ਸੁਭਾਅ ਹੈ ਸਤਗੁਰ ਮੇਰਾ ਸਦਾ ਦਿਆਲਾ ਮੋਹਿ ਦੀਨ ਕੋ ਰਾਖ ਲਿਆ ਕਾਟਿਆ ਰੋਗ ਮਹਾ ਸੁਖ ਪਾਇਆ ਹਰ ਅੰਮ੍ਰਿਤ ਮੁਖ ਨਾਮ ਦਿਆ ਦੀਨਾਂ ਨੂੰ ਰੱਖਦਾ ਏ ਉਹ ਸ਼ਰਨ ਆਇਆ ਉਹਦਣ ਹਿੰਦੂ ਆਏ ਸਨ ਰੱਖ ਲਏ ਕੋਈ ਹੋਰ ਵੀ ਸ਼ਰਨ ਆਵੇ ਗੁਰੂ ਦਾ ਸੁਭਾਅ ਹੈ ਬਿਰਦ ਹੈ ਉਹ ਰੱਖਿਆ ਕਰਦਾ ਏ ਅਨਕ ਪਾਪ ਮੇਰੇ ਪਰ ਹਰਿਆ ਬੰਦਨ ਕਾਟੇ ਮੁਕਤ ਭਏ ਅੰਧ ਕੂਪ ਮਹਾ ਕੋਰਤੇ ਬਾਹਾਂ ਪਕਰ ਗੁਰ ਕਾੜ ਲੀਏ ਮਸੀਬਤਾਂ ਚੋਂ ਕੱਢ ਲੈਂਦਾ ਹੈ ਬਾਹ ਪਕੜ ਕੇ ਮੋਢਾ ਲਾ ਕੇ 83 ਲੱਖ ਜੂਨਾ ਚੋਂ ਵੀ ਕੱਢ ਲੈਂਦਾ ਹੈ ਰੋਗਾਂ ਸੋਗਾਂ ਚੋਂ ਵੀ ਕੱਢ ਲੈਂਦਾ ਹੈ